ਸਤਿ ਸ਼੍ਰੀ ਅਕਾਲ, Punjabi JK 24x7 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਫਤਿਹਗੜ੍ਹ ਦੇ ਪਿੰਡ ਪਵਾਲਾ ਵਿਖੇ ਪਿੰਡ ਵਾਸੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਪਿੰਡ ਵਾਸੀਆਂ ਵੱਲੋਂ ਨਸ਼ੇ ਦੇ ਕਾਰਨ ਹੋ ਰਹੀਆਂ ਨੌਜਵਾਨਾਂ ਦੀ ਮੌਤਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਫ਼ਤਹਿਗੜ੍ਹ ਸਾਹਿਬ ਰੋਡ ਚੁੰਨੀ ਵਿਖੇ ਇਹਨਾਂ ਪਵਾਲਾ ਪਿੰਡ ਦੇ, ਫ਼ਤਹਿਗੜ੍ਹ ਸਾਹਿਬ ਦੇ ਪਿੰਡ ਪਵਾਲਾ ਦੇ ਪਿੰਡ ਵਾਸੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਇਹ ਬੇਨਤੀਜਾ ਰਹੇ। ਤੁਹਾਨੂੰ ਦੱਸ ਦਈਏ ਕਿ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਇਹ ਨਸ਼ੇ ਦੀ ਤਸਕਰੀ, ਪਿੰਡ ਵਿੱਚ ਨਸ਼ੇ ਦੀ ਤਸਕਰੀ ਹੋ ਰਹੀ ਹੈ, ਜਿਸ ਕਾਰਨ ਪਿੰਡ ਦੇ ਨੌਜਵਾਨਾਂ ਦੀ ਲਗਾਤਾਰ ਮੌਤਾਂ ਹੋ ਰਹੀਆਂ ਹਨ ਅਤੇ ਦੱਸਿਆ ਜਾ ਰਿਹਾ ਸੀ ਕਿ ਇੱਕ ਹੀ ਪਰਿਵਾਰ ਦੇ ਇੱਕ ਹਫ਼ਤੇ ਅੰਦਰ ਦੋ ਨੌਜਵਾਨਾਂ ਦੀ ਨਸ਼ੇ ਕਾਰਨ ਮੌਤ ਹੋ ਗਈ ਹੈ ਅਤੇ ਇਸ ਦੇ ਰੋਸ ਵਜੋਂ ਅੱਜ ਜੋ ਪਿੰਡ ਵਾਸੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਤੇ ਜਦੋਂ ਇਹ ਮਾਮਲਾ ਐਸਐਸਪੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ ਦੇ ਜਦੋਂ ਧਿਆਨ ਵਿੱਚ ਆਇਆ ਤਾਂ ਉਹਨਾਂ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਤੁਰੰਤ ਐਕਸ਼ਨ ਲੈਣ ਦੇ ਆਦੇਸ਼ ਦੇ ਦਿੱਤੇ ਗਏ। ਇਸ ਪੂਰੇ ਰੋਸ ਪ੍ਰਦਰਸ਼ਨ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਪਿੰਡ ਵਾਸੀਆਂ ਦਾ ਤੇ ਐਸਐਸਪੀ ਸ਼ੁਭਮ ਅਗਰਵਾਲ ਦਾ, ਤੁਹਾਨੂੰ ਆਓ ਉਹ ਵੀ ਸੁਣਦੇ ਹਾਂ।
ਜੀ।
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਹਾਂਜੀ, ਬਲਵੀਰ ਸਿੰਘ, ਪਿੰਡ?
ਪਿੰਡ ਮੇਰਾ ਪਵਾਲਾ ਹੈ ਜੀ।
ਹਾਂਜੀ।
ਮੇਰਾ ਭਤੀਜੇ, ਦੋ ਭਤੀਜਿਆਂ ਦੀ ਡੈਥ ਹੋ ਗਈ।
ਅੱਛਾ, ਇਹ ਇੱਕ ਦੀ ਰਾਤ ਹੋਈ ਹੈ ਜੀ?
ਇੱਕ ਦੀ ਰਾਤ ਹੋਈ ਹੈ ਜੀ, ਇੱਕ ਪਿਛਲੇ ਸ਼ੁੱਕਰਵਾਰ ਨੂੰ ਜੀ। ਪਿਛਲੇ ਸ਼ੁੱਕਰਵਾਰ ਨੂੰ ਉਹਦਾ ਭੋਗ ਸੀਗਾ।
ਹਾਂਜੀ, ਹਾਂਜੀ।
ਮਤਲਬ 15 ਦਿਨ ਚ ਦੋ ਮੌਤਾਂ ਇਹ ਸਾਡੇ ਪਰਿਵਾਰ ਚ ਹੋ ਗਈਆਂ।
ਅੱਛਾ, ਕੀ ਕੋਈ ਪੁਲਿਸ ਨੇ ਕਾਰਵਾਈ ਕਰੀ ਜਾਂ ਕੋਈ ਸਰਕਾਰ ਨੇ ਆ ਕੇ ਦੇਖਿਆ?
ਕੋਈ ਪੁਲਿਸ ਕਾਰਵਾਈ ਨਹੀਂ ਕਰਦੀ ਜੀ। ਸਾਡੇ ਸਰਪੰਚ ਸਾਹਿਬ ਵੀ ਡੀਐਸਪੀ ਸਾਹਿਬ ਨੂੰ ਮਿਲ ਕੇ ਆਏ ਆ।
ਹਾਂਜੀ।
ਸਾਰਿਆਂ ਨੂੰ, ਐਸਐਚਓ ਕੋਲ ਵੀ, ਸਭ ਕੋਲ ਇਹਨੇ ਆਪਣੀ ਪਹੁੰਚ ਕਰ ਲਈ ਹੈ। ਕੋਈ ਆ ਕੇ ਨਹੀਂ ਵੜਦਾ ਪਿੰਡ 'ਚ।
ਫਿਰ ਅੱਜ ਪੁਲਿਸ ਵਾਲੇ ਕੀ ਕਹਿੰਦੇ ਨੇ ਤੁਹਾਨੂੰ ਇੱਥੇ?
ਪੁਲਿਸ ਵਾਲੇ ਹੁਣ ਕਹਿੰਦੇ ਆ ਵੀ ਤੁਸੀਂ ਕੋਈ ਗੱਲ ਨਹੀਂ, ਅਸੀਂ ਇੱਕ ਬੰਦੇ ਨੂੰ ਰਾਤ ਫੜ ਲੈ ਗਏ ਸੀ ਬੂਟੇ ਨੂੰ।
ਹਾਂਜੀ।
ਤੇ ਉਹ ਹੁਣ ਪਤਾ ਨਹੀਂ ਥਾਣੇ 'ਚ, ਸਾਨੂੰ ਕੋਈ ਪਤਾ ਨਹੀਂ ਉਹਦੇ ਬਾਰੇ।
ਇਹ ਕਹਿੰਦੇ ਵੀ ਅਸੀਂ ਬਾਕੀਆਂ ਨੂੰ ਵੀ ਫੜਾਂਗੇ।
ਹਾਂਜੀ।
ਤੇ ਹੁਣ ਇਹਨਾਂ ਦੇ ਕੋਸ਼ਿਸ਼ ਹੈ ਵੀ ਇਹ ਸੜਕ ਜਾਮ ਨਾ ਕਰਨ, ਧਰਨਾ ਨਾ ਲਾਉਣ।
ਅੱਛਾ, ਵੀ ਤੁਹਾਡਾ ਕੀ ਮਸਲਾ ਹੁਣ?
ਮੇਰਾ ਮਸਲਾ ਇਹ ਹੈ ਜੀ, ਇਸ ਪਰਿਵਾਰ ਹੀ ਖਤਮ ਹੋ ਗਿਆ।
ਹਾਂ।
ਘਰ ਉਹਨਾਂ ਦਾ ਡਿੱਗਿਆ ਪਿਆ।
ਜੀ।
ਉਹਦਾ ਬੱਚਾ ਹੈਂਡੀਕੈਪਟ ਹੈ ਜਿਹੜਾ, ਪੰਜਾਬ ਸਰਕਾਰ ਨੂੰ ਉਸ ਨੂੰ ਨੌਕਰੀ ਕੋਈ ਦੇਣੀ ਚਾਹੀਦੀ ਛੋਟੀ ਮੋਟੀ, ਤਾਂ ਕਿ ਉਹ ਆਪਣੀ ਮਾਂ ਨੂੰ ਰੋਟੀ ਖਿਲਾ ਸਕੇ ਵਿਚਾਰਾ।
ਯਾਰ, ਮਸਲਾ ਤਾਂ ਅੱਜ ਨਸ਼ੇ ਦਾ ਹੈ।
ਹਾਂ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ੇ ਦਾ ਮਸਲਾ ਇਹ ਵੀ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ, ਪੰਜਵੀਂ ਛੇਵੀਂ ਮੌਤ ਹੁਣ ਹੋ ਰਹੀ ਆ।
ਇਸ ਪਿੰਡ ਚੋਂ?
ਇਸ ਪਿੰਡ ਤੋਂ, ਹਾਂਜੀ।
ਅੱਛਾ, ਕੋਈ ਹੱਲ ਨਹੀਂ?
ਕੋਈ ਹੱਲ ਨਹੀਂ ਜੀ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਚਰਨਪ੍ਰੀਤ ਸਿੰਘ ਆ, ਮੈਂ ਸਰਪੰਚ ਪਿੰਡ ਪਵਾਲੇ ਦਾ ਜੀ।
ਹਾਂਜੀ।
ਇਸ ਪਿੰਡ ਦੇ ਵਿੱਚ ਹੁਣ ਲਗਾਤਾਰ ਪੰਜਵੀਂ ਮੌਤ ਹੈ ਇਹ। ਇੱਕ ਕੱਲ੍ਹ ਮੌਤ ਹੋ ਗਈ ਜਿਹੜੀ ਨਸ਼ੇ ਦੇ ਕਾਰਨ।
ਜੀ।
ਇਸ ਤੋਂ ਪਹਿਲਾਂ ਹਫ਼ਤਾ ਪਹਿਲਾਂ ਇਸ ਦੇ ਵੱਡੇ ਭਰਾ ਦੀ ਮੌਤ ਹੋ ਕੇ ਚੁੱਕੀ ਹੈ ਜੀ। ਮਤਲਬ ਇੱਕ ਟੱਬਰ ਦੇ ਵਿੱਚ ਦੋ ਮੌਤਾਂ ਹੋ ਚੁੱਕੀਆਂ ਇੱਕ ਹਫ਼ਤੇ ਦੇ ਅੰਦਰ ਅੰਦਰ ਨਸ਼ੇ ਦੇ ਕਾਰਨ।
ਸਰਪੰਚ ਸਾਹਿਬ, ਤੁਸੀਂ ਪ੍ਰਸ਼ਾਸਨ ਕੋਲ ਗਏ, ਪੁਲਿਸ ਕੋਲ ਗਏ ਪਹਿਲਾਂ?
ਜੀ, ਬਿਲਕੁਲ, ਅਸੀਂ ਚੁੰਨੀ ਚੌਂਕੀ ਤੋਂ ਲੈ ਕੇ ਬਡਾਲੀ ਥਾਣੇ ਤੱਕ, ਅੱਗੇ ਆਪਣਾ ਡੀਐਸਪੀ ਸਾਹਿਬ ਤੱਕ, ਅੱਗੇ ਐਸਐਸਪੀ ਸਾਹਿਬ ਤੱਕ, ਸਾਰਿਆਂ ਤੱਕ ਅਸੀਂ ਜਾ ਚੁੱਕੇ ਹਾਂ।
ਹਾਂਜੀ।
ਐਮਐਲਏ ਸਾਹਿਬ ਤੱਕ ਉਹਨਾਂ ਨੇ ਵੀ ਫੋਨ ਕਰਿਆ, ਆਪਣਾ ਡਾਕਟਰ ਅਮਰ ਸਿੰਘ ਜਿਹੜੇ ਐਮਪੀ ਸਾਹਿਬ ਨੇ, ਉਹਨਾਂ ਨੇ ਵੀ ਫੋਨ ਕਰਿਆ, ਪਰ ਕੋਈ ਕਾਰਵਾਈ ਨਹੀਂ ਉਸ ਟਾਈਮ ਕੀਤੀ ਗਈ। ਹੁਣ ਜਦ ਕੱਲ੍ਹ ਮੌਤ ਹੋ ਚੁੱਕੀ ਹੈ, ਹੁਣ ਸ਼ਾਮੀ ਕੱਲ੍ਹ ਆ ਕੇ ਉਹ ਬੰਦੇ ਨੂੰ ਚੱਕਿਆ ਗਿਆ, ਪਰ ਉਹ 'ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹ ਜਦ ਕਿ ਉਸ ਪਰਚਾ ਆਪਣਾ ਦੇ ਰਿਹਾ ਖੋਹ ਦਾ।
ਅੱਛਾ, ਅੱਛਾ, ਤਾਂ ਖੋਹ ਦਾ ਪਰਚਾ ਦਿੱਤਾ।
ਪਰਚਾ ਦੇ ਰਹੇ ਹਾਂ ਜੀ। ਸਗੋਂ ਉਹਨੇ ਮੌਤ ਦਾ ਕਾਰਨ ਇਹ ਹੈ, ਮੁੰਡਾ ਜਿਹੜਾ ਬੂਟਾ, ਜਿਹਨੇ ਸਾਡੇ ਪਿੰਡ ਦੇ ਵਿੱਚ ਇਹੋ ਜਿਹਾ ਨਾਮ ਮੁੰਡੇ ਦਾ ਬੂਟਾ ਏ, ਇਹੋ ਜਿਹਾ ਨਸ਼ੇ ਦਾ ਬੂਟਾ ਲਾ ਚੁੱਕਿਆ ਸਾਡੇ ਪਿੰਡ ਦੇ, ਜਿਹਨੇ ਮੌਤਾਂ ਦਾ ਕਾਰਨ ਬਣਾ ਦਿੱਤਾ ਹੈ ਸਾਡੇ ਪਿੰਡ 'ਚ।
ਖਾਤੇ 'ਚ ਪੈਸੇ ਆਉਂਦੇ ਆ ਜੀ।
ਅੱਛਾ, ਮਤਲਬ ਤੁਸੀਂ ਹੁਣ ਪਿੰਡ 'ਚ ਹੋਰ ਨੌਜਵਾਨ ਨਸ਼ਾ ਕਰਦੇ ਨੇ?
ਬਥੇਰੇ ਆ ਜੀ ਕਰਦੇ, ਹੁਣ ਇਹਨੇ ਉਹ ਲਾਏ ਹੋਏ ਮੁੰਡੇ ਨੇ।
ਅੱਛਾ।
ਜਿਹੜਾ ਵੇਚਦਾ ਜੀ।
ਠੀਕ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਮੁੰਡੇ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਜੀ।
ਅੱਛਾ, ਨਸ਼ਾ ਬੰਦ ਹੋਣਾ ਚਾਹੀਦਾ?
ਨਸ਼ਾ ਬੰਦ ਹੋਣਾ ਚਾਹੀਦਾ ਬਿਲਕੁਲ ਜੀ।
Sir, myself Master Balwinder Singh, President Baazigar Vanjara Samaj Sangharsh Committee.
ਕੀ ਮਾਮਲਾ ਤੁਸੀਂ ਦੇਖਿਆ ਜੀ ਇੱਥੇ ਪਿੰਡ ਪਵਾਲਾ ਦੇ ਵਿੱਚ?
ਸਰ, ਅੱਜ ਸਵੇਰੇ ਹੀ ਸਾਨੂੰ ਖਬਰ ਮਿਲੀ ਸੀ ਕਿ ਇੱਕ ਫਤਿਹਗੜ੍ਹ ਡਿਸਟ੍ਰਿਕਟ ਦਾ ਕੰਨੀ ਤੇ ਬਿਲਕੁਲ ਲਾਸਟ ਤੇ ਮੋਹਾਲੀ ਦੇ ਨੇੜੇ ਪਿੰਡ ਹੈ ਪਵਾਲਾ, ਤੇ ਉੱਥੇ ਅਸੀਂ ਪਹੁੰਚੇ। ਇੱਥੇ ਆ ਕੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਉਹ ਬਿਲਕੁਲ ਸਹੀ ਪਾਈ ਗਈ। ਕਾਰਨ ਕੀ ਸੀ ਵੀ ਇੱਥੇ ਇਸੇ ਪਿੰਡ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਹੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਮੌਤਾਂ ਨਸ਼ੇ ਦੀ ਡੋਜ਼ ਨਾਲ ਹੋ ਚੁੱਕੀਆਂ ਨੇ। ਤੇ ਦੁੱਖ ਦੀ ਗੱਲ ਇਹ ਹੈ ਕਿ ਇੱਕੋ ਹੀ ਪਰਿਵਾਰ ਦੇ ਦੋ ਨੌਜਵਾਨ ਮੁੰਡੇ, ਇੱਕ ਤਾਂ ਵੱਡੇ ਭਰਾ ਦਾ ਤਾਂ ਅਜੇ 2 ਦਿਨ ਹੋਏ ਨੇ ਭੋਗ ਪਾ ਕੇ ਹਟਿਆ, ਤੇ ਇੱਕ ਦੀ ਅੱਜ ਮੌਤ ਹੋ ਗਈ, ਜਿਹਦਾ ਨਾਂ ਨਾਨੋ ਮੁੰਡੇ ਦਾ ਨਾਂ। ਤਿੰਨ ਭਰਾ ਨੇ, ਇੱਕ ਹੈਂਡੀਕੈਪਟ ਆ, ਦੋ ਭਰਾਵਾਂ ਦੀ ਨਸ਼ੇ ਨਾਲ ਮੌਤ ਹੋ ਚੁੱਕੀ ਆ। ਤੇ ਇਹ ਜਿਹੜੀ ਨਲਾਇਕੀ ਹੈ, ਇਸ ਚੀਜ਼ ਨੂੰ ਅਸੀਂ ਜੱਗ ਜ਼ਾਹਰ ਪਹਿਲਾਂ ਵੀ ਕਰਦੇ ਰਹੇ ਹਾਂ। ਅਸੀਂ ਚਾਹੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਉੱਥੇ ਪਹੁੰਚਦੇ ਹਾਂ, ਪਰ ਸਮਝ ਨਹੀਂ ਆ ਰਹੀ। ਇੱਕ ਪਾਸੇ ਤਾਂ ਸਰਕਾਰ ਦਮਗਜੇ ਮਾਰ ਰਹੀ ਹੈ ਕਿ ਅਸੀਂ ਨਸ਼ੇ ਨੂੰ ਇੰਨੇ ਦਿਨਾਂ 'ਚ ਬੰਦ ਕਰ ਦਾਂਗੇ। ਹਰਮੰਦਰ ਸਾਹਿਬ ਜਾ ਕੇ ਇਕੱਠੇ ਕਰਕੇ ਉੱਥੇ ਨੌਜਵਾਨਾਂ ਨੂੰ ਸਹੁੰ ਚੁਕਾਈ ਜਾਂਦੀ ਹੈ ਨਸ਼ੇ ਨੂੰ ਬੰਦ ਕਰਨ ਵਾਸਤੇ, ਡਰਾਮੇ ਕੀਤੇ ਜਾਂਦੇ ਨੇ, ਪਰ ਗਰਾਊਂਡ ਲੈਵਲ ਤੇ ਰਿਪੋਰਟਾਂ ਕੁਝ ਹੋਰ ਨੇ। ਥਾਂ ਥਾਂ ਤੇ ਚਿੱਟੇ ਨਾਲ, ਜ਼ਹਿਰੀਲੇ ਨਸ਼ਿਆਂ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਦਿਨ ਪ੍ਰਤੀ ਦਿਨ ਨਸ਼ੇ ਦੀ ਡੋਜ਼ ਆ ਜਿਹੜੀ ਪਿੰਡਾਂ ਦੇ ਵਿੱਚ ਵੱਧਦੀ ਜਾ ਰਹੀ ਹੈ।
ਹੋਰ ਵੀ ਮੌਤਾਂ ਹੋਈਆਂ ਨੇ ਪਿੰਡ 'ਚ, ਹੋਰ ਵੀ ਨੇੜੇ ਹੀ?
ਬਿਲਕੁਲ ਜੀ, ਇਸੇ ਪਿੰਡ ਦੇ ਵਿੱਚ ਹੀ ਚਾਰ ਮੌਤਾਂ ਜੀ ਕੁਝ ਦਿਨਾਂ ਦੇ ਵਿੱਚ ਹੋ ਚੁੱਕੀਆਂ ਨੇ। ਇੱਥੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਵੀ ਇੱਥੇ ਆ ਕੇ ਪਤਾ ਲੱਗਿਆ ਹੈ, ਜਦੋਂ ਅਸੀਂ ਇੱਥੇ ਆ ਕੇ ਪੁੱਛਿਆ ਤਾਂ ਨੇੜੇ ਤੇੜੇ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੀਆਂ ਮੌਤਾਂ ਹੋਈਆਂ ਔਰ ਨਸ਼ੇ ਦਾ ਕਾਰੋਬਾਰ ਸ਼ਰੇਆਮ ਚੱਲ ਰਿਹਾ। ਪਿੰਡ ਦੇ ਕੁਝ ਪਤਵੰਤੇ ਸੱਜਣਾਂ ਨੇ ਦੱਸਿਆ ਕਿ ਇੱਕ ਜ਼ਿੰਮੇਵਾਰ ਵਿਅਕਤੀ ਇੱਕ ਜ਼ਿੰਮੇਵਾਰੀ ਲੈ ਕੇ ਜਾ ਕੇ ਪੁਲਿਸ ਕੋਲ ਇਨਫੋਰਮੇਸ਼ਨ ਦਿੰਦਾ ਵੀ ਫਲਾਂ ਮੇਰੇ ਪਿੰਡ ਜਾਂ ਇਹ ਨਸ਼ਾ ਫਲਾਣਾ ਬੰਦਾ ਵੇਚਦਾ। ਜਿਹੜੇ ਬੰਦੇ ਦਾ ਜ਼ਿਕਰ ਕੀਤਾ ਗਿਆ, ਉਹ ਬੰਦਾ ਤਾਂ ਆਜ਼ਾਦ ਕਰਤਾ, ਪਰ ਰਿਪੋਰਟ ਦੇਣ ਵਾਲੇ ਨੂੰ ਕਹਿੰਦੇ ਇੰਨਾ ਘਸਾਇਆ ਕਿ ਉਹਦੀਆਂ ਲਕੀਰਾਂ ਕਢਵਾਤੀਆਂ। ਅੱਜ ਉਹ ਡਰਦਾ ਹੋਇਆ ਤੇ ਡੈਥ ਹੋ ਚੁੱਕੀ ਹੈ। ਇੱਥੇ ਪ੍ਰਸ਼ਾਸਨ ਵੀ ਆਇਆ ਹੋਇਆ, ਉਹ ਬੰਦਾ ਡਰਦਾ ਹੋਇਆ ਹੁਣ ਇੱਥੇ ਪੰਚਾਇਤ ਦੇ ਵਿੱਚ ਆ ਕੇ ਨਹੀਂ ਬੋਲ ਰਿਹਾ।
ਇਹ ਮੁੱਖ ਮੰਤਰੀ 7 ਕਿਲੋਮੀਟਰ ਤੇ ਇੱਥੋਂ ਮੁੱਖ ਮੰਤਰੀ।
ਬਿਲਕੁਲ ਜੀ, ਬਿਲਕੁਲ। ਮੁੱਖ ਮੰਤਰੀ ਸਾਹਿਬ ਜਾਣੀ ਕਿ ਚੰਡੀਗੜ੍ਹ ਬਿਲਕੁਲ ਨੇੜੇ ਹੀ ਬੈਠੇ ਨੇ, ਕੋਈ ਬਾਹਲੀ ਦੂਰ ਨਹੀਂ ਹੈਗੇ ਮੋਹਾਲੀ, ਔਰ ਇਹ ਮਿਨਿਸਟਰ ਵੀ ਨੇ। ਸੋ ਕਹਿਣ ਦਾ ਭਾਵ ਬਿਲਕੁਲ, ਬਿਲਕੁਲ ਜੀ।
ਇਹ ਪਿੰਡ ਮੋਹਾਲੀ ਦੇ ਨੇੜੇ ਹੈ।
ਸੋ ਇੱਥੇ ਨਸ਼ੇ ਦਾ ਜਿਹੜਾ ਕਾਰੋਬਾਰ ਹੈ, ਜਿਹਨੂੰ ਕਹਿੰਦੇ ਨੇ ਕਿ ਅਸੀਂ ਨੱਥ ਪਾ ਲਾਂਗੇ, ਇਹ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਪੰਜਾਬ ਦੀ ਜਵਾਨੀ ਨੂੰ ਕੁਰਾਹੇ ਤੋਰਿਆ ਜਾ ਰਿਹਾ, ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ। ਪੰਜਾਬ ਦੀ ਜਵਾਨੀ ਪਹਿਲਾਂ ਜਿਹੜੀ ਬਾਹਰ ਭੱਜੀ ਸੀ, ਹੁਣ ਬਾਹਰੋਂ ਵੀ ਜਾਣੀ ਕਿ ਵੀ ਧੱਕੇ ਜਾ ਰਹੇ ਆ, ਪੰਜਾਬ 'ਚ ਆ ਰਹੇ ਆ। ਪਰ ਪੰਜਾਬ ਦੇ ਹਾਲਾਤ ਅੱਜ ਇੰਨੇ ਡਰਾਉਣੇ ਹੋ ਗਏ ਕਿ ਇੱਥੋਂ ਲੱਗਦਾ ਕਿ ਬਹੁਤ ਮਾੜੇ ਹਾਲਾਤ ਪੰਜਾਬ ਦੇ ਪੈਦਾ ਹੋ ਚੁੱਕੇ ਆ। ਇਹ ਨਾਕਾਮੀਆਂ ਨੇ ਪ੍ਰਸ਼ਾਸਨ ਦੀਆਂ, ਨਾਕਾਮੀਆਂ ਨੇ ਸਰਕਾਰਾਂ ਦੀਆਂ।
ਦੇਖੋ ਜੀ, ਇੱਕ ਜਿਹੜਾ ਇਹ ਪਿੰਡ ਦਾ ਤੁਸੀਂ ਨਾਂ ਲਿੱਤਾ, ਅਸੀਂ ਮਿਸ਼ਨ ਮੋਡ ਦੇ ਨਾਲ ਉਸ ਪਿੰਡ ਦੇ ਵਿੱਚ ਇੱਕ ਕੰਪਰੀਹੈਂਸਿਵ ਐਕਸਰਸਾਈਜ਼ ਅਸੀਂ ਕਰਾਵਾਂਗੇ ਤੇ ਮੈਂ ਹੁਣੀ ਆਫੀਸਰਸ ਨਾਲ ਇਸ ਸੰਬੰਧੀ ਅਸੀਂ ਗੱਲ ਵੀ ਕੀਤੀ ਸੀ ਤੇ ਇੰਸਟਰਕਸ਼ਨਸ ਦਿੱਤੇ ਸੀਗੇ ਕਿ ਸਾਰੇ ਪਿੰਡਾਂ ਦੇ ਵਿੱਚ ਅਸੀਂ ਇੱਕ 360 ਡਿਗਰੀ ਤੇ ਕੰਪਰੀਹੈਂਸਿਵ ਅਪਰੋਚ ਰੱਖਣੀ ਹੈ, ਸੋ that drugs ਨੂੰ ਅਸੀਂ ਜੜ੍ਹ ਤੋਂ ਖਤਮ ਕਰਨਾ ਹੈ। ਤੇ ਪਾਰਟਿਕੂਲਰਲੀ ਜਿਹੜੀ ਆਹ ਤੁਸੀਂ ਗੱਲ ਕੀਤੀ ਹੈ, ਜਿਹੜੇ ਕਿਸੇ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਈ ਕਿ ਕਿਸੇ ਕੀ ਡਰੱਗਸ ਕਰਕੇ ਹੋਈ ਹੈ, ਤੇ ਉਹਦੇ ਵਿੱਚ ਆਲਰੇਡੀ ਜਿੱਦਾਂ ਐਸਪੀ ਸਾਹਿਬ ਵੀ ਹੁਣ ਦੱਸ ਰਹੇ ਸੀਗੇ, ਬੰਦੇ ਵੀ ਅਸੀਂ ਗ੍ਰਿਫਤਾਰ ਕੀਤੇ ਹੈ। ਬਟ ਬੰਦੇ ਗ੍ਰਿਫਤਾਰ ਕਰਨਾ ਹੀ ਸਾਡਾ ਪਰਪਸ ਨਹੀਂ, ਸਾਡਾ ਪਰਪਸ ਹੈ ਕਿ ਸ਼ਹਿਰ 'ਚ ਜਾਂ ਸਾਡੇ ਸੂਬੇ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ। ਤੇ ਉਹਦੇ ਵਿੱਚ ਅਸੀਂ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਅਪਣਾਵਾਂਗੇ, ਜਿਹਦੇ ਵਿੱਚ ਅਸੀਂ ਡਿਮਾਂਡ ਸਾਈਡ ਤੇ ਵੀ ਵਰਕ ਕਰ ਰਹੇ ਹਾਂ, ਸਪਲਾਈ ਸਾਈਡ ਤੇ ਵੀ ਵਰਕ ਕਰਾਂਗੇ ਤੇ ਆਉਣੇ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜਲਦੀ ਇਹਦਾ ਰਿਜ਼ਲਟ ਵੀ ਦੇਖਣ ਨੂੰ ਮਿਲੂਗਾ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਤੇ। ਪੇਜ ਨੂੰ ਲਾਈਕ, ਕਮੈਂਟ ਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।